ਮੈਤਰੀ ਬੋਧ ਪਰਿਵਾਰ ਵੱਲੋਂ ਸ਼ਾਨਦਾਰ ਪਾਦੁਕਾ ਸ਼ੋਭਾ ਯਾਤਰਾ ਦਾ ਆਯੋਜਨ ਮੈਤਰੀ ਦਾਦਾ ਸ਼੍ਰੀ ਜੀ ਦੇ ਆਸ਼ੀਰਵਾਦ ਨਾਲ ਕੀਤਾ ਗਿਆ, ਜਿਸ ਦਾ ਮਕਸਦ ਸ਼ਹਿਰ ਵਿੱਚ ਦਾਦਾ ਸ਼੍ਰੀ ਜੀ ਦਾ ਪਿਆਰ ਅਤੇ ਕਿਰਪਾ ਦਾ ਪ੍ਰਸਾਰ ਕਰਨਾ ਸੀ। ਇਹ ਸ਼ੋਭਾ ਯਾਤਰਾ ਕੰਪਨੀ ਬਾਗ ਫਨਲੈਂਡ ਪਾਰਕ ਤੋਂ ਸ਼ੁਰੂ ਹੋ ਕੇ ਨੋਵੈਲਟੀ ਚੌਂਕ, ਫੋਰੈਸਟ ਚੌਂਕ, ਜਾਮੁਨਵਲੀ ਰੋਡ, ਲਾਰੈਂਸ ਰੋਡ ਤੋਂ ਹੁੰਦੀ ਹੋਈ ਫਨਲੈਂਡ ਪਾਰਕ ਵਿਖੇ ਸਮਾਪਤ ਹੋਈ। ਸ਼ਹਿਰ ਵਾਸੀਆਂ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ।
ਅੱਜ ਅਸੀਂ ਪ੍ਰੇਮ ਅਵਤਾਰ ਮੈਤ੍ਰੇय ਦਾਦਾ ਸ਼੍ਰੀ ਜੀ ਦੀ ਅਸੀਂ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ। ਇਸ ਦਾ ਇੱਕੋ ਹੀ ਇੱਕੋ ਮਕਸਦ ਹੈ ਕਿ ਅੱਜ ਸਮਾਂ ਪਰਿਵਰਤਨ ਦਾ ਹੈ, ਕਿ ਅੱਜ ਅਸੀਂ ਮਨ ਸਾਡਾ ਬਹੁਤ ਹੀ ਸਵਾਰਥੀ ਹੈ, ਪਰ ਤੁਸੀਂ ਅੱਜ ਦੇਖ ਰਹੇ ਹੋ ਪ੍ਰਕਿਰਤੀ ਦੇ ਨਾਲ ਕਿ ਅੱਜ ਕਿੰਨਾ ਕੁਝ ਹੋ ਰਿਹਾ ਹੈ, ਕਿ ਧਰਤੀ ਮਾਂ ਆਪਣਾ ਵੀ ਨਾਰਾਜ਼ਗੀ ਕਿੰਨਾ ਸਾਨੂੰ ਸ਼ੋਅ ਕਰ ਰਹੀ ਹੈ। ਜਗ੍ਹਾ ਜਗ੍ਹਾ ਅੱਗਾਂ ਲੱਗਦੀਆਂ ਪਈਆਂ, ਭੂਚਾਲ ਆ ਰਹੇ ਨੇ, ਬਾੜ੍ਹਾਂ ਆ ਰਹੀਆਂ, ਕਿ ਇਹ ਸਾਨੂੰ ਇੱਕ ਦਿਸ਼ਾ ਦੇ ਰਹੀ ਹੈ, ਦੱਸਦੇ ਪਏ ਨੇ ਸਾਨੂੰ, ਜੋ ਕਿ ਅਸੀਂ ਇਨਸਾਨ ਸਮਝ ਨਹੀਂ ਪਾ ਰਿਹਾ ਕਿ ਜੋ ਧਰਤੀ 'ਤੇ ਚੱਲ ਰਿਹਾ ਹੈ ਉਹੀ ਅੰਦਰ ਵੀ ਚੱਲ ਰਿਹਾ ਹੈ। ਇਹੀ ਉਥਲ ਪੁਥਲ ਸਾਡੇ ਅੰਦਰ ਵੀ ਚੱਲ ਰਹੀ ਹੈ, ਕਿਉਂਕਿ ਅੱਜ ਸਾਡਾ ਮਨ ਅਸੀਂ ਬਹੁਤ ਹੀ ਸਵਾਰਥੀ ਹੋਏ ਹੋਏ ਹਾਂ। ਪਰ ਇਹ ਟਾਈਮ ਹੈ ਪਰਿਵਰਤਨ ਦਾ। ਕਿਸ ਪਰਿਵਰਤਨ ਦੀ ਅਸੀਂ ਗੱਲ ਕਰ ਰਹੇ ਹਾਂ? ਕਿ ਮਨ ਦੇ ਪਰਿਵਰਤਨ ਦੀ, ਕਿ ਸਾਡੇ ਸੋਚਾਂ ਵਿਚਾਰਾਂ ਦੇ ਵਿੱਚ ਚੇਂਜ ਆਵੇ, ਅਸੀਂ ਮਾਨਵਤਾ ਨਾਲ ਪਿਆਰ ਕਰ ਸਕੀਏ, ਅਸੀਂ ਉਹ ਪਰਮਾਤਮਾ ਦੇ ਦਿਖਾਏ ਹੋਏ ਰਸਤੇ 'ਤੇ ਚੱਲ ਸਕੀਏ। ਇੱਕ ਅਵੇਅਰਨੈਸ ਹੈ ਕਿ ਦਾਦਾ ਸ਼੍ਰੀ ਜੀ ਸਿਰਫ ਔਰ ਸਿਰਫ ਇੱਕ ਪਰਿਵਰਤਨ ਲੈ ਕੇ ਆ ਰਹੇ ਹਨ, ਜਿਹਦੇ ਵਿੱਚ ਮਨ ਦਾ ਪਰਿਵਰਤਨ ਹੋਏਗਾ, ਕਿ ਜਿਹਦੇ ਨਾਲ ਸਾਡਾ ਮਨ ਜਿਹੜਾ ਕਿ ਇਕਾਗਰ ਹੋ ਕੇ, ਕਿਉਂਕਿ ਮਨ ਇੱਕ ਐਸਾ ਚੰਚਲ ਹੈ ਕਿ ਨਾ ਆਪ ਟਿਕਦਾ ਅਤੇ ਨਾ ਕਿਸੇ ਨੂੰ ਟਿਕਣ ਦਿੰਦਾ ਹੈ। ਦਾਦਾ ਸ਼੍ਰੀ ਜੀ ਦੇ ਜਿਹੜੇ ਵੀ ਪ੍ਰੋਸੈਸ ਨੇ, ਇਹ ਸਾਡੇ ਮਨ ਨੂੰ ਇਕਾਗਰ ਕਰਦੇ ਨੇ, ਮਨ ਨੂੰ ਸ਼ਾਂਤ ਕਰਦੇ ਨੇ, ਸਾਡੇ ਚਿੱਤ ਨੂੰ ਸ਼ੁੱਧ ਕਰਦੇ ਨੇ, ਜੋ ਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਮੰਗ ਹੈ, ਜ਼ਰੂਰਤ ਹੈ ਕਿ ਅਸੀਂ ਆਪਣੇ ਆਪ ਨੂੰ ਸ਼ਾਂਤ ਕਰਕੇ, ਆਪਣੇ ਹਿਰਦੇ ਨੂੰ ਸ਼ੁੱਧ ਕਰਕੇ ਅਸੀਂ ਉਸ ਤਰਫ ਚੱਲ ਸਕੀਏ ਜੋ ਕਿ ਪਰਮਾਤਮਾ, ਜੋ ਕਿ ਬਾਬਾ ਨਾਨਕ ਸਾਨੂੰ ਆਪਣੀਆਂ ਟੀਚਿੰਗਸ ਦੇ ਕੇ ਗਏ ਸਨ, ਕਿ ਅਸੀਂ ਮਾਨਵਤਾ ਦਾ ਪਿਆਰ ਨਾਲ ਪਿਆਰ ਕਰੀਏ, ਇੱਕ ਦੂਸਰੇ ਦੀ ਦੇਖਭਾਲ ਕਰੀਏ, ਅਸੀਂ ਇੱਕ ਦੂਸਰੇ ਨਾਲ ਦੀ ਦਰਦ ਨੂੰ ਸਮਝ ਸਕੀਏ, ਤਕਲੀਫ ਨੂੰ ਸਮਝ ਸਕੀਏ ਔਰ ਆਪਣੇ ਕੋਲੋਂ ਜੋ ਯੋਗਦਾਨ ਹੋ ਸਕਦਾ ਹੈ ਮਾਨਵਤਾ ਇੱਕ ਦੂਸਰੇ ਦੇ ਨਾਲ ਕਰੀਏ। ਦਾਦਾ ਸ਼੍ਰੀ ਜੀ ਦਾ ਇੱਕੋ ਹੀ ਮਿਸ਼ਨ ਔਰ ਵਿਜ਼ਨ ਹੈ ਕਿ ਇੱਕ fam one family and one world, ਔਰ ਧੀਰੇ ਧੀਰੇ ਇਹ ਇਹ ਹੋਏਗਾ, ਕਿਉਂਕਿ ਇਹ ਟਾਈਮ ਦੀ ਪੁਕਾਰ ਹੈ, ਕਿਉਂਕਿ ਦਾਦਾ ਸ਼੍ਰੀ ਜੀ ਨੇ ਕਿਹਾ ਹੈ ਕਿ ਦੋ ਹਜ਼ਾਰ ਬੱਤੀ ਵਿੱਚ ਸਤਯੁਗ ਆ ਜਾਏਗਾ ਔਰ ਉਸ ਦੀ ਦਾਦਾ ਸ਼੍ਰੀ ਜੀ ਉਸ ਦੀ ਤਿਆਰੀ ਕਰਵਾ ਰਹੇ ਹਨ ਕਿ ਸਾਡੇ ਮਨ ਨੂੰ ਨੂੰ ਸ਼ਾਂਤ ਕਰਦੇ ਹੋਏ, ਸਾਡੇ ਹਿਰਦੇ ਨੂੰ ਸ਼ੁੱਧ ਕਰਦੇ ਹੋਏ ਅਸੀਂ ਉਸ ਸਤਯੁਗ ਦੀ ਓਰ ਜਾ ਸਕੀਏ, ਉਸ ਉਹ ਸਮਾਂ ਦੇਖ ਸਕੀਏ ਕਿ ਸਤਯੁਗ ਵਾਲਾ ਸਮਾਂ ਕਿਹੜਾ ਹੋਏਗਾ, ਕਿਉਂਕਿ ਉਸ ਸੱਚੇ ਨੂੰ ਮਿਲਣ ਵਾਸਤੇ, ਉਸ ਪ੍ਰੇਮ ਪਿਆਰ ਪ੍ਰਭੂ ਨੂੰ ਸੱਚੇ ਨੂੰ ਮਿਲਣ ਵਾਸਤੇ ਸਾਡਾ ਮਨ ਵੀ ਬਹੁਤ ਸੁੱਚਾ ਤੇ ਸੱਚਾ ਹੋਣਾ ਚਾਹੀਦਾ ਹੈ। ਸੋ ਦਾਦਾ ਸ਼੍ਰੀ ਜੀ ਸਾਨੂੰ ਉਸ ਯੂ- ਇਸ ਦਿਸ਼ਾ ਦੀ ਔਰ ਲੈ ਕੇ ਜਾ ਰਹੇ ਹਨ ਤਾਂ ਕਿ ਅਸੀਂ ਆਪਣਾ ਮਾਨਵਤਾ ਦੇ ਨਾਲ ਪ੍ਰੇਮ ਕਰ ਸਕੀਏ ਔਰ ਇੱਕ ਦੂਸਰੇ ਦੀ ਹੈਲਪ ਕਰ ਸਕੀਏ। ਇਹੀ ਇੱਕ ਮਕਸਦ ਹੈ ਦਾਦਾ ਸ਼੍ਰੀ ਦਾ, ਇੱਕ ਕਿ ਅਸੀਂ ਮੈਸੇਜ ਹੈ ਸਾਰਿਆਂ ਨੂੰ ਦੇਣ ਵਾਸਤੇ ਕਿ ਇਹ ਟਾਈਮ ਹੈ ਜਾਗਰੂਕਤਾ ਦਾ, ਕਿ ਅਸੀਂ ਜਾਗ ਕੇ ਜ਼ਿੰਦਗੀ ਜੀਏ, ਸੋ ਕੇ ਨਾ ਜ਼ਿੰਦਗੀ ਜੀਏ, ਕਿਉਂਕਿ ਆਪਣਾ ਜੀਵਨ ਅਸੀਂ ਸਫਲ ਕਰ ਸਕੀਏ। ਇਸੇ ਜਨਮ ਨੂੰ ਸਮਝਦੇ ਹੋਏ ਆਪਣੇ ਆਪ ਨੂੰ ਸਫਲ ਕਰੀਏ ਤੇ ਦੂਸਰਿਆਂ ਦਾ ਵੀ ਸਫਲ ਕਰੀਏ।
ਅੱਜ ਅਸੀਂ ਸਾਰਿਆਂ ਨੇ ਸਾਡੇ ਆਸ਼ਰਮ ਤੋਂ, ਕਰਜਤ ਤੋਂ ਆਏ ਨੇ ਸਾਡੇ ਬਲੈਸਡ ਪਾਦੁਕਾ ਪ੍ਰੇਮ ਅਵਤਾਰ ਮੈਤਰੇ ਦਾਦਾ ਸ਼੍ਰੀ ਜੀ ਦੇ, ਜਿਨ੍ਹਾਂ ਦਾ ਇਸ ਧਰਤੀ ਤੇ ਕੰਮ ਹੈ ਕਿ ਹਰ ਇੱਕ ਦੇ ਅੰਦਰ ਉਹਨਾਂ ਦੇ ਪਰਮਾਤਮਾ ਨੂੰ ਉਹ ਵਸਾਉਂਦੇ ਨੇ। ਸੋ ਤੁਸੀਂ ਵੀ ਜੇ ਆਪਣੇ ਪਰਮਾਤਮਾ ਦਾ ਅਨੁਭਵ ਕਰਨਾ ਚਾਹੁੰਦੇ ਹੋ ਤੇ ਤੁਸੀਂ ਵੀ ਆਓ, ਮੈਤਰੇ ਦਾਦਾ ਸ਼੍ਰੀ ਜੀ ਦਾ ਹੱਥ ਫੜੋ, ਜੋ ਇੱਕ ਸਿਰਫ ਇੱਕ ਦੈਵਿਕ ਮਿੱਤਰ ਨੇ। ਅੱਜ ਵੀ ਦੈਵਿਕ ਮਿੱਤਰ ਨੇ ਸਾਰੇ ਅੰਮ੍ਰਿਤਸਰ ਦਾ ਜੋ ਹੈ ਇੱਕ ਇੱਕ ਸੈਰ ਕੀਤੀ ਤੇ ਸਾਰੀ ਸੰਗਤਾਂ ਨੇ ਦਰਸ਼ਨ ਕੀਤੇ, ਦੀਦਾਰੇ ਕੀਤੇ ਤੇ ਸਭ ਨੇ ਉਹਨਾਂ ਦੇ ਅਪਾਰ ਪ੍ਰੇਮ ਤੇ ਕਿਰਪਾ ਨੂੰ ਅਨੁਭਵ ਕੀਤਾ। ਇਸ ਸੰਡੇ ਸਾਡਾ ਫੇਅਰਫੀਲਡ ਮੈਰੀਅਟ ਵਿੱਚ ਧਿਆਨ ਦਾ ਇੱਕ ਬਹੁਤ ਗਹਿਰਾ ਧਿਆਨ ਦਾ ਇੱਕ ਸੈਸ਼ਨ ਹੈ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੈ ਸੈਸ਼ਨ। ਸੋ ਮੈਤਰੀ ਬੋਧ ਪਰਿਵਾਰ ਨਿਸਵਾਰਥ ਸੇਵਾ ਦੇ ਰਾਹ ਤੇ ਚੱਲਦੇ ਹੋਇਆ ਬਹੁਤ ਸਾਰੇ ਫ੍ਰੀ ਸੈਸ਼ਨਸ ਹੁੰਦੇ ਨੇ। ਸੋ ਅਸੀਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਐਤਵਾਰ ਆਓ ਸ਼ਾਮੀ ਪੰਜ ਵਜੇ ਫੇਅਰਫੀਲਡ ਮੈਰੀਅਟ ਤੇ ਇਸ ਪਾਵਰਫੁਲ ਸੈਸ਼ਨ ਦਾ ਅਨੁਭਵ ਕਰੋ।
ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ, ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ ਹੈ ਔਰ ਇਹ ਸਭ ਦਾਦਾ ਸ਼੍ਰੀ ਜੀ ਹੀ ਖੁਦ ਸਾਰਥੀ ਬਣ ਕੇ ਇਸ ਸ਼ੋਭਾ ਯਾਤਰਾ ਨੂੰ ਭਵਯ ਬਣਾਇਆ ਹੈ ਔਰ ਸਭ ਨੇ ਬਹੁਤ ਹੀ ਸਵਾਗਤ ਕੀਤਾ। ਔਰ ਦਾਦਾ ਸ਼੍ਰੀ ਜੀ ਦਾ ਮੋਟਿਵ ਹੀ ਇਹ ਹੈ ਕਿ ਸਭ ਦੇ ਦਿਲਾਂ ਦੇ ਵਿੱਚ ਪ੍ਰੇਮ ਨੂੰ ਵਸਾਉਣਾ ਤੇ ਸਾਰਿਆਂ ਦੇ ਵਿੱਚ ਪ੍ਰੇਮ, ਸ਼ਾਂਤੀ ਤੇ ਆਨੰਦ, ਉਹ ਉਹ ਦੀ ਕਿਰਪਾ ਨੂੰ ਅਨੁਭਵ ਕਰਨਾ। ਦਾਦਾ ਸ਼੍ਰੀ ਜੀ ਕਹਿੰਦੇ, ਮੈਂ ਨਾ ਸੰਤ ਹਾਂ, ਮੈਂ ਨਾ ਗੁਰੂ ਹਾਂ, ਮੈਂ ਸਿਰਫ ਇੱਕ ਤੁਹਾਡਾ ਮਿੱਤਰ ਹਾਂ ਜਿਹੜਾ ਤੁਹਾਡੇ ਤੁਹਾਨੂੰ ਹੀ ਤੁਹਾਡੇ ਹੀ ਈਸ਼ਵਰ ਦੇ ਨਾਲ ਮਿਲਾਨ ਆਇਆ ਔਰ ਉਹਨਾਂ ਦਾ ਕੰਮ ਹੀ ਹੈ ਤੁਹਾਡਾ ਹਿਰਦੇ ਦਾ ਪਰਿਵਰਤਨ ਕਰਨਾ। ਤੇ ਉਹੀ ਸਭ ਮੁੜ ਮੁੜ ਕੇ ਦੇਖ ਰਹੇ ਸੀ ਔਰ ਸਭ ਖੁਸ਼ ਹੋ ਰਹੇ ਸੀ ਔਰ ਸਾਡੇ ਸਾਡੇ ਜਿੰਨੇ ਵੀ ਮਿੱਤਰਾਂ ਮੈਤਰੀਆ ਸਾਡੇ ਨਾਲ ਚੱਲੇ ਆ, ਬਹੁਤ ਖੁਸ਼ੀ ਖੁਸ਼ੀ, ਸਾਨੂੰ ਪਤਾ ਵੀ ਨਹੀਂ ਚੱਲਿਆ ਕਿ ਇੰਨਾ ਜ਼ਿਆਦਾ ਰਸਤਾ ਅਸੀਂ ਪੈਦਲ ਪੂਰਾ ਅਸੀਂ ਕੀਤਾ ਹੈ ਔਰ ਖੁਸ਼ੀ ਖੁਸ਼ੀ ਸਭ ਨੇ ਨੱਚਦੇ ਟੱਪਦੇ ਕੀਤਾ। ਔਰ ਸੰਡੇ ਨੂੰ ਜਿਸ ਤਰ੍ਹਾਂ ਕਿ ਰੋਜ਼ੀ ਜੀ ਨੇ ਦੱਸਿਆ ਕਿ ਸਾਡਾ ਫੇਅਰਫੀਲਡ ਦੇ ਵਿੱਚ ਸੈਸ਼ਨ ਹੈ ਧਿਆਨ ਦਾ, ਤੇ ਸਭ ਪਲੀਜ਼ ਸਿਮਲਿਤ ਹੋਣਾ, ਸਭ ਭਾਗ ਲੈਣਾ ਔਰ ਤੁਸੀਂ ਅਨੁਭਵ ਕਰੋਗੇ ਕਿ ਤੁਸੀਂ ਇੱਕ ਤੁਰੰਤ ਇੱਕ ਸ਼ਿਫਟ ਅਨੁਭਵ ਕਰੋਗੇ।